ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਐਲਾਨ ਹੋ ਚੁੱਕਿਆ ਹੈ। ਦੂਜੇ ਪਾਸੇ ਉੱਥੇ ਹੀ ਇਸ ਸਿਆਸੀ ਅਖਾੜੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਕਿ ਐਲਾਨਿਆ ਗਿਆ ਹੈ। ਪੂਰਾ ਜਿਹੜਾ ਕਿ ਚੋਣਾਂ ਤੋਂ ਪਹਿਲਾਂ ਅਖਾੜਾ ਹੁਣ ਭਖਦਾ ਹੋਇਆ ਨਜ਼ਰ ਆਏਗਾ ਤੇ ਕੌਣ ਬਾਜੀ ਮਾਰ ਕੇ ਜਾਏਗਾ ਤੇ ਕਿਸ ਦੀ ਹਾਰ ਹੋਏਗੀ। ਦੱਸ ਦਈਏ ਕਿ ਤਰਨਤਾਰਨ ਦੀਆਂ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵੱਡੀ ਸੌਗਾਤ ਦਿੱਤੀ ਹੈ। ਦਸ ਲੱਖ ਬੀਮਾ ਯੋਜਨਾ ਜਿਹੜੀ ਕਿ ਸ਼ੁਰੂ ਕੀਤੀ ਗਈ, ਉਹ ਤਰਨਤਾਰਨ ਤੋਂ ਸ਼ੁਰੂ ਕੀਤੀ ਗਈ ਹੈ, ਜਿਸ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਕਿ ਉਹ ਵੀ ਤਰਨਤਾਰਨ ਤੋਂ ਸ਼ੁਰੂ ਹੋਈ ਹੈ ਤੇ ਜਿਸ ਨੂੰ ਲੈ ਕੇ ਹਰਮੀਤ ਸਿੰਘ ਸੰਧੂ ਨੇ ਤਹਿ ਦਿਲੋਂ ਧੰਨਵਾਦ ਕੀਤਾ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਸੀ ਕਿ ਤਰਨਤਾਰਨ ਤੋਂ ਇਹ ਜਿਹੜੀ ਕਿ ਬੀਮਾ ਯੋਜਨਾ ਦੀ ਰਜਿਸਟ੍ਰੇਸ਼ਨ ਸ਼ੁਰੂ ਹੋਵੇ। ਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਤਰਨਤਾਰਨ ਬਾਈ ਇਲੈਕਸ਼ਨ ਆ, ਉਹਦੀਆਂ ਅੱਜ ਜਿਹੜੀਆਂ ਤਰੀਕਾਂ ਹੈ ਉਹ ਮੁਕੱਰਰ ਕਰਤੀਆਂ ਨੇ ਔਰ ਗਿਆਰਾਂ ਨਵੰਬਰ ਨੂੰ ਦਿਨ ਮੰਗਲਵਾਰ ਨੂੰ, ਗਿਆਰਾਂ ਨਵੰਬਰ ਦਿਨ ਮੰਗਲਵਾਰ ਨੂੰ ਪੋਲਿੰਗ ਹੋਣੀ ਆ ਤਰਨਤਾਰਨ ਦੇ ਵਿੱਚ, ਵੋਟਾਂ ਪੈਣੀਆਂ ਨੇ ਔਰ ਚੌਦਾਂ ਤਰੀਕ ਨੂੰ ਇਹਦਾ ਰਿਜ਼ਲਟ ਆਉਣਾ ਹੈ। ਸੋ ਮੈਂ ਕਈ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਸੋ ਤਿੰਨ ਤਰੀਕ ਨੂੰ ਸਾਹਿਬ ਭਗਵੰਤ ਸਿੰਘ ਜੀ ਮਾਨ, ਜੋ ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੇ, ਉਹਨਾਂ ਨੇ ਤਿੰਨ ਤਰੀਕ ਨੂੰ ਇੱਕ ਵੱਡੇ ਬੜੇ ਵੱਡੇ ਵਿਸ਼ਾਲ ਇਕੱਠ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਮੈਨੂੰ ਕੈਂਡੀਡੇਟ ਡਿਕਲੇਅਰ ਕੀਤਾ ਸੀਗਾ। ਸਾਰਿਆਂ ਨਾਲੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਮਾਨ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਬਤੌਰ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਡਿਕਲੇਅਰ ਕੀਤਾ। ਮੈਂ ਕੋਈ ਚੀਜ਼ਾਂ ਹੋਰ ਸਾਂਝੀਆਂ ਕਰਨੀਆਂ ਚਾਹੁੰਦਾ ਤੁਹਾਡੇ ਨਾਲ। ਅਸੀਂ ਜਾ ਕੇ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਦਸ ਲੱਖ ਦੀ ਬੀਮਾ ਯੋਜਨਾ ਜਿਹੜੀ ਆ ਉਹ ਸਾਡੀ ਤਰਨਤਾਰਨ ਤੋਂ ਸ਼ੁਰੂ ਕੀਤੀ ਜਾਵੇ। ਉਹਨਾਂ ਨੇ ਸਾਡਾ ਇਹ ਜੋ ਸਾਡੀ ਰਿਕੁਐਸਟ ਸੀ ਉਹਨੂੰ ਕਬੂਲਦਿਆਂ ਤਰਨਤਾਰਨ ਦੀ ਤਕਰੀਬਨ ਤਿੰਨ ਲੱਖ ਦੀ ਆਬਾਦੀ ਆ ਔਰ ਸਾਡੇ ਸਾਰੇ ਤਕਰੀਬਨ ਉਹ ਸ਼ੁਰੂਆਤ ਵੀ ਤਰਨਤਾਰਨ ਤੋਂ ਹੋਈ ਔਰ ਸਾਰੇ ਜਿਹੜੇ ਆ ਉਹ ਤਿੰਨ ਲੱਖ ਦੀ ਆਬਾਦੀ ਜਿੰਨੀ ਤਕਰੀਬਨ ਤਕਰੀਬਨ ਤਿੰਨ ਲੱਖ ਦੀ ਆਬਾਦੀ ਸਾਰੀ ਕਵਰ ਕੀਤੀ। ਹਰ ਘਰ ਦਾ ਦਸ ਲੱਖ ਦਾ ਬੀਮਾ ਜਿਹੜੀ ਯੋਜਨਾ ਜਿਹੜੀ ਆ ਉਹਦੀ ਸ਼ੁਰੂਆਤ ਵੀ ਤਰਨਤਾਰਨ ਤੋਂ ਕਰਵਾਈ। ਇੱਥੇ ਬਸ ਨਹੀਂ, ਆਮ ਤੌਰ ਤੇ ਕੀ ਹੁੰਦਾ ਸੀ ਪਿੰਡਾਂ ਦੇ ਵਿੱਚ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ ਸੀ ਜਾਂ ਪਲਾਟ ਸੀ ਜਾਂ ਘਰ ਸੀਗੇ, ਉਹ ਜਦੋਂ ਸਰਕਾਰਾਂ ਬਦਲ ਜਾਂਦੀਆਂ ਸੀ ਜਾਂ ਜਦੋਂ ਪੰਚਾਇਤਾਂ ਬਦਲ ਜਾਂਦੀਆਂ ਸੀ, ਲੜਾਈ ਝਗੜੇ ਹੁੰਦੇ ਸੀਗੇ, ਕਬਜ਼ੇ ਹੁੰਦੇ ਸੀਗੇ। ਉਹਦੇ ਵਿੱਚ ਬਹੁਤ ਵੱਡਾ ਉਪਰਾਲਾ ਕਰਕੇ ਮਾਨ ਸਾਹਿਬ ਨੇ ਉਹਦਾ ਵੀ ਹੱਲ ਕੀਤਾ ਕਿ ਉਹਨਾਂ ਨੂੰ ਉਹਨਾਂ ਦੇ ਮਾਲਕੀ ਦੇ ਹੱਕ ਦਿੱਤੇ ਲਾਲ ਲਕੀਰ ਦੇ ਅੰਦਰ।
ਔਰ ਉਹ ਵੀ ਜਿਹੜੀ ਆ ਰਜਿਸਟ੍ਰੇਸ਼ਨਾਂ ਚੱਲ ਰਹੀਆਂ ਨੇ, ਜਿਹੜੀਆਂ ਹੋ ਗਈਆਂ ਨੇ ਉਹ ਠੀਕ ਆ, ਔਰ ਇਹ ਲਗਾਤਾਰ ਜਿਹੜਾ ਜਿਹੜਾ ਪ੍ਰੋਸੈਸ ਆ ਇਹ ਚੱਲਦਾ ਰਹੂਗਾ। ਉਹ ਵੀ ਜਿਹੜਾ ਬਹੁਤ ਵੱਡਾ ਮਸਲਾ ਜਿਹੜਾ ਆ, ਉਹ ਸੰਗਤ ਦਾ ਬਹੁਤ ਵੱਡਾ ਮਸਲਾ ਹੱਲ ਹੋਇਆ ਕਿ ਅੱਜ ਤੱਕ ਕਦੀ ਮਾਲਕੀ ਦੇ ਲਾਲ ਲਕੀਰ ਦੇ ਅੰਦਰ ਕਿਸੇ ਨੂੰ ਹੱਕ ਨਹੀਂ ਸੀ ਮਿਲਿਆ, ਔਰ ਉਹ ਜਿਹੜੀ ਆ ਹੁਣ ਉਹ ਵੇਚ ਵੀ ਸਕਦੇ ਆ, ਉੱਤੇ ਲੋਨ ਵੀ ਲੈ ਸਕਦੇ ਆ, ਉਹਦੇ ਉੱਤੇ ਆਪਣਾ ਕੋਈ ਕਾਰੋਬਾਰ ਲੋਨ ਲੈ ਕੇ ਕੋਈ ਕਾਰੋਬਾਰ ਵੀ ਕਰ ਸਕਦੇ। ਇਹ ਬਹੁਤ ਵੱਡਾ ਉਪਰਾਲਾ। ਇੱਥੇ ਹੀ ਬਸ ਨਹੀਂ, ਅਸੀਂ ਆਪਣੇ ਸ਼ਹਿਰ ਲਈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਦੀ ਵਸਾਈ ਹੋਈ ਨਗਰੀ, ਉਹਦੇ ਲਈ ਵੀ ਕੁਝ ਡਿਮਾਂਡਾਂ ਭੇਜੀਆਂ ਸੀ। ਸਾਡੀਆਂ ਪੰਚਾਇਤਾਂ ਲਈ ਵੀ ਕੋਈ ਡਿਮਾਂਡਾਂ ਭੇਜੀਆਂ ਸੀ। ਸਾਡੇ ਹੋਰ ਵੀ ਜਿਹੜੇ ਰੋਡਸ ਦਾ ਇਨਫਰਾਸਟ੍ਰਕਚਰ ਸੀਗਾ, ਰੋਡਸ ਦੀ ਵਾਈਡਨਿੰਗ ਸੀ, ਸੜਕਾਂ ਚੌੜੀਆਂ ਕਰਨੀਆਂ ਸੀ, ਔਰ ਜਿੱਥੋਂ ਤੱਕ ਨੌਜਵਾਨਾਂ ਲਈ ਸੀਗੀ, ਸਟੇਡੀਅਮਾਂ ਦੀ ਡਿਮਾਂਡ ਸੀਗੀ, ਹੈਲਥ ਸੈਂਟਰਾਂ ਦੀ ਡਿਮਾਂਡ ਸੀਗੀ। ਸੋ ਉਹ ਸਾਰੀਆਂ ਤਕਰੀਬਨ ਤਕਰੀਬਨ ਜੇ ਮੈਂ ਰੋਡਸ ਦੀ ਇਨਫਰਾਸਟ੍ਰਕਚਰ ਦੀ ਗੱਲ ਕਰਾਂ, ਉਹ ਪਚਵੰਜਾ ਕਰੋੜ ਰੁਪਈਆ ਸਾਡੀਆਂ ਸੜਕਾਂ ਲਈ ਤਰਨਤਾਰਨ, ਸਿਰਫ ਤਰਨਤਾਰਨ ਅਸੈਂਬਲੀ ਹਲਕੇ ਲਈ, ਔਰ ਪਚਵੰਜਾ ਕਰੋੜ ਰੁਪਈਆ ਉਹ ਸਾਡਾ ਆ ਚੁੱਕਾ ਆ। ਤੀਹ ਕਰੋੜ ਰੁਪਈਆ ਸਾਡੇ ਪੰਚਾਇਤਾਂ ਲਈ ਜਿਹੜਾ ਪੰਚਾਇਤਾਂ ਦੀ ਡਿਵੈਲਪਮੈਂਟ ਹੋਊਗੀ। ਔਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਪੰਚਮ ਪਾਤਸ਼ਾਹ ਦੀ ਵਸਾਈ ਹੋਈ ਨਗਰੀ, ਉਹਦੇ ਲਈ ਪੈਂਤੀ ਕਰੋੜ ਦੇ ਪ੍ਰੋਜੈਕਟ ਸਾਡੇ ਕੋਲ ਆਏ ਨੇ। ਸੋ ਮੈਂ ਇਹ ਸਾਰਾ ਮਾਨ ਸਾਹਿਬ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਸੰਗਤ ਵੱਲੋਂ ਵੀ, ਤਰਨਤਾਰਨ ਦੀ ਸੰਗਤ ਵੱਲੋਂ ਵੀ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਦੇਖੋ, ਆਪਾਂ ਆਪਣੇ ਹਲਕੇ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ, ਆਪਣੇ ਹਲਕੇ ਨੂੰ ਤਰੱਕੀ ਵਾਲੇ ਬੰਨੇ ਲੈ ਕੇ ਜਾਣਾ, ਨੌਜਵਾਨਾਂ ਨੂੰ ਆਪਾਂ ਉਹਨਾਂ ਨੂੰ ਸਹੀ ਮਾਰਗ ਵਿਖਾਉਣਾ, ਸਹੀ ਲੀਹ ਤੇ ਲੈ ਕੇ ਆਉਣਾ। ਸੋ ਮੈਂ ਬੇਨਤੀ ਕਰੂੰਗਾ ਕਿ ਗਿਆਰਾਂ ਤਰੀਕ ਵਾਲੇ ਦਿਨ ਤੁਸੀਂ ਸਾਰੇ ਜਿਹੜੇ ਆ ਤਕੜੇ ਹੋ ਕੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹਿੱਸਾ ਬਣੀਏ ਔਰ ਆਪਣੇ ਇਸ ਇਲਾਕੇ ਦੀ, ਇਸ ਮਹਾਰਾਜ ਦੀ ਵਸਾਈ ਹੋਈ ਨਗਰੀ ਦੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ, ਸੋ ਇਸ ਇਲਾਕੇ ਦੀ ਤਰੱਕੀ ਲਈ ਜ਼ਰੂਰ ਜਿਹੜਾ ਆ ਉਹ ਸਾਨੂੰ ਜ਼ਰੂਰ ਸਾਡਾ ਸਾਥ ਦਿਓ।